ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਤੁਹਾਡੇ ਲੈ ਕੇ ਆਏ ਆ ਅਧਿਆਪਕ ਦਿਵਸ ਤੇ ਭਾਸ਼ਣ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਤਿਕਾਰਯੋਗ ਪ੍ਰਧਾਨਾਚਾਰਿਆ ਜੀ, ਸਾਰੇ ਅਧਿਆਪਕਾਂ ਤੇ ਮੇਰੇ ਸਹਿਯੋਗੀ ਦੋਸਤਾਂ ਨੂੰ ਪ੍ਰਣਾਮ। ਅੱਜ ਅਸੀਂ ਇੱਥੇ ਅਧਿਆਪਕ ਦਿਵਸ ਮਨਾਉਣ ਲਈ ਇਕੱਠੇ ਹੋਏ ਹਾਂ। ਇਹ ਦਿਨ ਉਹਨਾਂ ਮਹਾਨ ਹਸਤੀਆਂ ਨੂੰ ਸਮਰਪਿਤ ਹੈ ਜੋ ਸਾਨੂੰ ਸਿਰਫ ਪੜ੍ਹਾਈ ਹੀ ਨਹੀਂ ਸਿਖਾਉਂਦੀਆਂ, ਸਗੋਂ ਸਾਨੂੰ ਜੀਵਨ ਦੇ ਅਸਲੀ ਮਾਇਨੇ ਵੀ ਸਮਝਾਉਂਦੀਆਂ ਹਨ। ਅਸੀਂ ਜਾਣਦੇ ਹਾਂ ਕਿ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਭਾਰਤ ਦੇ ਮਹਾਨ ਦਰਸ਼ਨ ਸ਼ਾਸਤਰੀ, ਵਿਦਵਾਨ ਅਤੇ ਦੂਜੇ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ ਦਾ ਜਨਮ ਦਿਨ ਹੈ। ਉਹਨਾਂ ਦਾ ਮੰਨਣਾ ਸੀ ਕਿ ਅਧਿਆਪਕ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੇ ਹਨ। ਅਧਿਆਪਕ ਉਹ ਚਾਨਣ ਹਨ ਜੋ ਸਾਡੀ ਜ਼ਿੰਦਗੀ ਦੇ ਹਨੇਰੇ ਨੂੰ ਦੂਰ ਕਰਦੇ ਹਨ। ਉਹ ਸਾਨੂੰ ਸਿਰਫ ਗਿਆਨ ਹੀ ਨਹੀਂ ਦਿੰਦੇ, ਸਗੋਂ ਸਾਨੂੰ ਸੁੱਚਾ ਮਨੁੱਖ ਬਣਾਉਂਦੇ ਹਨ। ਅਸੀਂ ਆਪਣੇ ਅਧਿਆਪਕਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਤਾਂ ਇੱਥੇ ਤੁਸੀਂ ਲਿਖ ਸਕਦੇ ਹੋ, ਸਾਨੂੰ ਆਪਣੇ ਅਧਿਆਪਕਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਸਾਨੂੰ ਕਿਉਂਕਿ ਉਹ ਸਾਡੀ ਸਫਲਤਾ ਦਾ ਅਸਲ ਆਧਾਰ ਹਨ। ਅੰਤ 'ਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ, ਅਧਿਆਪਕ ਜੀ ਸਦਾ ਰਹੋ ਸੁਖੀ, ਤੁਹਾਡੇ ਬਿਨਾਂ ਨਾ ਰੋਸ਼ਨੀ ਕੋਈ। ਤੁਸੀਂ ਸਾਡੇ ਜੀਵਨ ਦੇ ਚਾਨਣ ਹੋ, ਤੁਹਾਨੂੰ ਨਮਨ, ਤੁਸੀਂ ਸਦਾ ਮਹਾਨ ਹੋ। ਤੁਹਾਡੇ ਸਾਰੇ ਦਾ ਧੰਨਵਾਦ। ਤੁਹਾਡੇ ਸਾਰਿਆਂ ਦਾ ਧੰਨਵਾਦ ਲਿਖ ਦੇਣਾ ਤੇ ਅਧਿਆਪਕ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤਾਂ ਬੱਚਿਓ, ਇਹ ਸੀ ਅਧਿਆਪਕ ਦਿਵਸ ਤੇ ਭਾਸ਼ਣ। ਤਾਂ ਜਿਹੜੀ ਤੁਹਾਨੂੰ ਵਿੱਚ ਗਲਤੀ ਦੱਸੀ ਹੈ, ਤੁਹਾਨੂੰ ਵਿੱਚ ਮੈਂ ਦੱਸ ਦਿੱਤੀ ਹੈ, ਗਲਤ ਲਿਖਿਆ ਗਿਆ ਸੀ ਇਸ ਵਿੱਚ, ਉਹ ਮੈਂ ਦੱਸ ਦਿੱਤਾ ਤੁਸੀਂ ਕਿਵੇਂ ਲਿਖਣਾ ਹੈ। ਬਾਕੀ ਸਾਰਾ ਜਿਹੜਾ ਭਾਸ਼ਣ ਹੈ ਉਹ ਸਹੀ ਹੈ। ਤਾਂ ਤੁਸੀਂ ਪੜ੍ਹ ਲਿਆ ਹੋਵੇਗਾ ਇਸ ਨੂੰ, ਤੁਸੀਂ ਇਸ ਨੂੰ ਦੇਖ ਕੇ ਬੋਲ ਸਕਦੇ ਹੋ ਆਪਣੇ ਭਾਸ਼ਣ ਨੂੰ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ।